ਬਾਈਬਲ ਨਾਲ ਜੁੜੀ ਕਹਾਣੀ ਹੈ। ਜੀਸਸ ਕਿਸੇ ਪਿੰਡ ਵਿੱਚੋਂ ਲੰਘ ਰਹੇ ਸਨ। ਉਹਨਾਂ ਨੇ ਵੇਖਿਆ ਕਿ ਪਿੰਡ ਦੇ ਬਾਹਰ ਕੁਝ ਲੋਕਾਂ ਨੇ ਇੱਕ ਔਰਤ ਨੂੰ ਘੇਰ ਰੱਖਿਆ ਹੈ ਤੇ ਉਹ ਉਸ ਦੇ ਪੱਥਰ ਮਾਰ ਰਹੇ ਨੇ। ਜੀਸਸ ਨੇ ਉਹਨਾਂ ਨੂੰ ਰੋਕਿਆ ਤੇ ਕਾਰਨ ਪੁੱਛਿਆ। ਜਵਾਬ ਮਿਲਿਆ ਕਿ ਇਹ ਔਰਤ ਇੱਕ ਪਾਪਣ ਹੈ, ਇਸ ਨੇ ਵਿਭਚਾਰ ਕੀਤਾ ਹੈ, ਕਿਸੇ ਪਰਪੁਰਸ਼ ਨਾਲ ਸੰਬੰਧ ਬਣਾਏ ਨੇ ਤੇ ਸਾਡੇ ਕਬੀਲੇ ਦੇ ਸੱਭਿਆਚਾਰ ਵਿੱਚ ਇਹ ਇੱਕ ਪਾਪ ਹੈ। ਇਸ ਲਈ ਅਸੀਂ ਆਪਣੇ ਕਬੀਲੇ ਦੇ ਨਿਯਮਾਂ ਮੁਤਾਬਕ ਇਸ ਨੂੰ ਪੱਥਰ ਮਾਰ-ਮਾਰ ਕੇ ਮਾਰ ਦੇਣ ਦਾ ਫੈਸਲਾ ਕੀਤਾ। ਠੀਕ ਹੈ, ਜੀਸਸ ਕਹਿੰਦੇ, ਤੁਸੀਂ ਬਿਲਕੁਲ ਠੀਕ ਕਰ ਰਹੇ ਹੋ, ਪਰ ਇਸ ਔਰਤ ਨੂੰ ਪਹਿਲਾ ਪੱਥਰ ਮਾਰਨ ਦਾ ਅਧਿਕਾਰੀ ਉਹ ਹੈ ਜਿਸ ਨੇ ਆਪ ਕਦੇ ਪਾਪ ਨਾ ਕੀਤਾ ਹੋਵੇ। ਤੁਸੀਂ ਜ਼ਰੂਰ ਇਹ ਕਹਾਣੀ ਪਹਿਲਾਂ ਸੁਣੀ ਹੋਵੇਗੀ, ਪਰ ਕਿੰਨਾ ਕੁਝ ਹੈ ਜੋ ਬਦਲਦੇ ਸਮਿਆਂ ਅਨੁਸਾਰ ਅਣਸੁਣਿਆ ਹੋ ਗਿਆ। ਚਲੋ ਅੱਜ ਉਸ ਅਣਸੁਣੇ ਨੂੰ ਸੁਣਦੇ ਹਾਂ। ਇਸ ਔਰਤ ਦੇ ਪਹਿਲਾ ਪੱਥਰ ਉਹ ਮਾਰੇ ਜਿਸ ਨੇ ਆਪ ਕਦੇ ਪਾਪ ਨਾ ਕੀਤਾ ਹੋਵੇ। ਜੀਸਸ ਨੇ ਕਿਹਾ ਤੇ ਕਹਾਣੀ ਆਖਦੀ ਹੈ ਕਿ ਜੀਸਸ ਦੀ ਗੱਲ ਸੁਣ ਕੇ ਭੀੜ ਫੌਰਨ ਪਿੱਛੇ ਹਟ ਗਈ। ਜੀਸਸ ਪ੍ਰਭੂ ਸਨ, ਭਲੇ ਜ਼ਮਾਨੇ ਸਨ, ਲੋਕ ਚੰਗੇ ਸਨ। ਗਲਤੀ ਮਹਿਸੂਸ ਹੋਈ, ਫੌਰਨ ਪਿੱਛੇ ਹਟ ਗਏ। ਕਹਾਣੀ ਤੇ ਯਕੀਨ ਕੀਤਾ ਜਾ ਸਕਦਾ ਹੈ, ਪਰ ਅੱਜ ਕੱਲ੍ਹ ਅਜਿਹਾ ਨਹੀਂ ਹੁੰਦਾ। ਅੱਜ ਕੱਲ੍ਹ ਭੀੜ ਕਦੇ ਪਿੱਛੇ ਨਹੀਂ ਹਟਦੀ, ਫੌਰਨ ਤਾਂ ਹਰਗਿਜ਼ ਨਹੀਂ। ਸੋਚੋ ਕਿ ਜੇ ਅੱਜ ਫੇਰ ਕਿਤੇ ਉਹੋ ਜਿਹੀ ਘਟਨਾ ਵਾਪਰੀ ਹੋਵੇ ਤੇ ਕਿਸੇ ਜੀਸਸ ਜੀਸਸ ਵਰਗੇ ਭਲੇ ਫਕੀਰ ਨੇ ਆ ਕੇ ਲੋਕਾਂ ਨੂੰ ਰੋਕਿਆ ਹੋਵੇ ਤਾਂ ਕੀ ਹੋਇਆ ਹੋਵੇਗਾ? ਭੀੜ ਪਿੱਛੇ ਹਟਣ ਦੀ ਬਜਾਏ ਫੌਰਨ ਅੱਗੇ ਵਧ ਗਈ ਹੋਵੇਗੀ। ਲੋਕ ਭੜਕ ਗਏ ਹੋਣਗੇ ਕਿ ਇੱਕ ਪਾਪਣ ਔਰਤ ਨੂੰ ਬਚਾਉਣ ਲਈ ਗਲਤ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ। ਟ੍ਰਾਇਲ ਔਰਤਾਂ ਦਾ ਹੋ ਰਿਹਾ, ਲੋਕਾਂ ਦਾ ਨਹੀਂ। ਫਕੀਰ ਵਿਭਚਾਰ ਨੂੰ ਹੱਲਾਸ਼ੇਰੀ ਦੇ ਰਿਹਾ, ਗਲਤ ਐਗਜ਼ਾਮਪਲ ਸੈੱਟ ਕਰ ਰਿਹਾ। ਜੇ ਅੱਜ ਇਸ ਔਰਤ ਨੂੰ ਛੱਡ ਦਿੱਤਾ ਗਿਆ ਤਾਂ ਹੋਰ ਔਰਤਾਂ ਦਾ ਵੀ ਡਰ ਲਹਿ ਜਾਏਗਾ ਤੇ ਉਹ ਵੀ ਆਪਣੇ ਮਰਦਾਂ ਨੂੰ ਧੋਖਾ ਦੇਣਗੀਆਂ, ਇਹ ਕਿਹਾ ਜਾਏਗਾ।
ਅੱਵਲ ਤਾਂ ਗੁੱਸੇ ਵਿੱਚ ਆ ਕੇ ਭੀੜ ਨੇ ਉਸ ਫਕੀਰ ਤੇ ਹੀ ਹਮਲਾ ਕਰ ਦਿੱਤਾ ਹੋਵੇਗਾ। ਇੱਕ ਮੰਗ ਖਾਣੇ ਫਕੀਰ ਦੀ ਇੰਨੀ ਮਜਾਲ ਕਿ ਉਹ ਸਮਾਜ ਤੇ ਸੱਭਿਆਚਾਰ ਦੇ ਠੇਕੇਦਾਰਾਂ ਨੂੰ ਸਵਾਲ ਕਰੇ। ਇੱਥੇ ਹੀ ਬਸ ਨਹੀਂ, ਉਸ ਔਰਤ ਨੂੰ ਪੱਥਰ ਮਾਰਨ ਤੋਂ ਪਹਿਲਾਂ ਉਸ ਨੂੰ ਨੰਗਾ ਕਰਕੇ ਉਸ ਦਾ ਮੈਡੀਕਲ ਕੀਤਾ ਗਿਆ ਹੋਵੇਗਾ, ਤਾਂ ਕਿ ਇਹ ਸਮਝਿਆ ਜਾ ਸਕੇ ਕਿ ਉਸਨੇ ਸਮਾਜ ਤੇ ਸੱਭਿਆਚਾਰ ਨੂੰ ਕਿੰਨਾ ਕੁ ਨੁਕਸਾਨ ਕੀਤਾ। ਇਹ ਵੀ ਜਾਂਚਿਆ ਗਿਆ ਹੋਵੇਗਾ ਕਿ ਉਸ ਨੁਕਸਾਨ ਵਿੱਚ ਕਿਸ ਧਰਮ ਦੇ ਸਪਰਮ ਸ਼ਾਮਿਲ ਨੇ। ਪਾਪ ਹੋਰ ਵੀ ਵੱਡਾ ਹੋਵੇਗਾ ਜੇ ਇਹ ਸਪਰਮ ਘੱਟ ਗਿਣਤੀ ਵਿੱਚ ਹੋਏ। ਭੀੜ ਜੁੜਦੀ ਹੀ ਮਾਰਨ ਲਈ ਹੈ, ਭੀੜ ਜੁੜਦੀ ਹੀ ਦੰਗੇ ਕਰਨ ਲਈ ਹੈ। ਪੱਥਰ ਮਾਰਨਾ ਭੀੜ ਦੀ ਹੌਬੀ ਹੈ। ਕਦੇ ਲੋਕ ਇਕੱਠੇ ਹੋ ਕੇ ਫੁੱਲ ਨਹੀਂ ਵੰਡਦੇ, ਫੁੱਲ ਵਿਅਕਤੀ ਵੰਡਦੇ ਨੇ, ਭੀੜ ਪੱਥਰ ਵੰਡਦੀ ਹੈ। ਪਿਆਰ ਕਰਨਾ ਭੀੜ ਦਾ ਕੰਮ ਨਹੀਂ, ਪਿਆਰ ਭੰਨਣਾ ਭੀੜ ਦਾ ਕੰਮ ਹੈ। ਪਿਆਰ ਕਰਨ ਲਈ ਜੇ ਕਿਤੇ ਭੀੜ ਜੁੜ ਜਾਵੇ ਨਾ, ਤਾਂ ਸਗੋਂ ਹੰਗਾਮਾ ਮਚ ਜਾਂਦਾ ਹੈ। ਉਸ ਨੂੰ ਸਮੂਹਿਕ ਸੈਕਸ, ਸਮੂਹਿਕ ਵਿਭਚਾਰ ਤੇ ਪਤਾ ਨਹੀਂ ਕੀ ਕੀ ਕਿਹਾ ਜਾਂਦਾ। ਸੱਭਿਆਚਾਰ ਲਈ ਖਤਰਾ ਖੜਾ ਹੋ ਜਾਂਦਾ। ਅਜੀਬ ਗੱਲ ਹੈ, ਤੁਸੀਂ ਨਫ਼ਰਤ ਸ਼ਰੇਆਮ ਕਰ ਸਕਦੇ ਹੋ, ਪਰ ਪਿਆਰ ਤੁਹਾਨੂੰ ਸਦਾ ਲੁਕ ਕੇ ਹੀ ਕਰਨਾ ਪੈਂਦਾ। ਪਿਆਰ ਵਿਅਕਤੀਗਤ ਹੈ, ਨਫ਼ਰਤ ਸਮੂਹਿਕ ਵੀ ਹੋ ਸਕਦੀ ਹੈ। ਇਹੀ ਸਾਡਾ ਸੱਭਿਆਚਾਰ ਹੈ। ਕਹਾਣੀ ਆਖਦੀ ਹੈ ਕਿ ਜੀਸਸ ਦੀ ਗੱਲ ਸੁਣ ਕੇ ਭੀੜ ਫੌਰਨ ਪਿੱਛੇ ਹਟ ਗਈ। ਕਮਾਲ ਦੀ ਗੱਲ ਹੈ ਕਿ ਉਸ ਨੇ ਜੀਸਸ ਨੂੰ ਕੋਈ ਸਵਾਲ ਨਹੀਂ ਕੀਤਾ, ਸ਼ਾਇਦ ਨਾ ਕੀਤਾ ਹੋਵੇ। ਉਸ ਵੇਲੇ ਕਿ ਕਿਹੜਾ ਕੋਈ ਮੀਡੀਆ ਸੀ, ਸੋਸ਼ਲ ਮੀਡੀਆ ਵੀ ਨਹੀਂ ਸੀ, ਵਰਨਾ ਭੀੜ ਤਾਂ ਸੋਸ਼ਲ ਮੀਡੀਆ ਤੇ ਹੀ ਇੰਨੇ ਪੱਥਰ ਮਾਰਦੀ ਉਸ ਔਰਤ ਨੂੰ ਕਿ ਉਹ ਜਿਉਂਦੇ ਜੀ ਮਰ ਜਾਂਦੀ। ਵੱਖਰੀ ਗੱਲ ਹੈ ਕਿ ਸੋਸ਼ਲ ਮੀਡੀਆ ਦੀ ਭੀੜ ਵੀ ਸੋਸ਼ਲ ਹੁੰਦੀ ਹੈ, ਉਸ ਦਾ ਪੱਥਰ ਮਾਰਨ ਦਾ ਢੰਗ ਵੀ ਸੋਸ਼ਲ ਹੈ। ਉਹ ਸ਼ਬਦਾਂ ਤੇ ਗਾਲਾਂ ਦੇ ਪੱਥਰ ਮਾਰਦੀ ਹੈ। ਕੀ ਕਰਦੀ ਭੀੜ? ਉਸ ਔਰਤ ਦੀ ਵੱਡੀ ਸਾਰੀ ਤਸਵੀਰ ਲੈਂਦੀ, ਥੱਲੇ ਵੱਡਾ ਸਾਰਾ ਕਰਕੇ ਕੈਪਸ਼ਨ ਲਿਖਦੀ, ਇੱਕ ਵਿਭਚਾਰੀ ਔਰਤ, ਕਮੈਂਟ ਕਰਕੇ ਦੱਸੋ ਕੀ ਕੀਤਾ ਜਾਣਾ ਚਾਹੀਦਾ ਇਸ ਨਾਲ। ਤੇ ਅੱਗੇ ਕੀ ਹੁੰਦਾ ਤੁਸੀਂ ਜਾਣਦੇ ਹੀ ਹੋ। ਸੱਭਿਆਚਾਰਕ ਸੂਰਮੇ ਗਾਲਾਂ ਤੇ ਧਮਕੀਆਂ ਦੇ ਪੱਥਰ ਚੁੱਕ ਕੇ ਉਤਰ ਪੈਂਦੇ ਫੇਸਬੁੱਕ ਦੇ ਮੈਦਾਨ ਵਿੱਚ, ਮਿਣ ਮਿਣ ਕੇ ਨਿਸ਼ਾਨੇ ਲਾਉਂਦੇ, ਗਿਣ ਗਿਣ ਕੇ ਗਾਲ ਵਰਾਉਂਦੇ, ਚੁਣ ਚੁਣ ਕੇ ਉਸ ਔਰਤ ਦੀਆਂ ਉਹਨਾਂ ਥਾਵਾਂ ਤੇ ਸ਼ਬਦਾਂ ਦੇ ਪੱਥਰ ਮਾਰਦੇ ਜਿਹੜੀਆਂ ਉਹ ਆਪ ਹਾਸਲ ਨਹੀਂ ਸਨ ਕਰ ਸਕੇ।
ਪੱਥਰ ਸਦਾ ਉਹ ਨਹੀਂ ਮਾਰਦੇ ਜਿਨ੍ਹਾਂ ਨੂੰ ਪਾਪ ਨਾਲ ਕੋਈ ਨਫ਼ਰਤ ਹੁੰਦੀ ਹੈ। ਉਹ ਵੀ ਮਾਰਦੇ ਨੇ ਜਿਹੜੇ ਆਪ ਪਾਪ ਨਹੀਂ ਕਰ ਸਕੇ ਹੁੰਦੇ। ਕਹਾਣੀ ਇਹ ਨਹੀਂ ਦੱਸਦੀ ਕਿ ਉਸ ਦਿਨ ਜੋ ਲੋਕ ਉਸ ਔਰਤ ਨੂੰ ਪੱਥਰ ਮਾਰਨ ਗਏ, ਉਹਨਾਂ ਵਿੱਚੋਂ ਕਿੰਨੇ ਮਰਦ ਸਨ ਜਿਹੜੇ ਹੁਣ ਤੱਕ ਉਸੇ ਔਰਤ ਦਾ ਸੁਪਨਾ ਦੇਖਦੇ ਆਏ ਸਨ। ਕਿੰਨੀਆਂ ਔਰਤਾਂ ਸਨ ਜਿਹੜੀਆਂ ਉਸ ਔਰਤ ਨਾਲ ਵਿਭਚਾਰ ਵਿੱਚ ਸ਼ਾਮਿਲ ਮਰਦ ਉੱਤੇ ਮਰਦੀਆਂ ਸਨ। ਸਾਨੂੰ ਗੁੱਸਾ ਸਦਾ ਇਹ ਨਹੀਂ ਹੁੰਦਾ ਕਿ ਤੂੰ ਕਿਉਂ ਕੀਤਾ, ਬਹੁਤੀ ਵਾਰ ਇਹ ਵੀ ਹੁੰਦਾ ਕਿ ਮੈਂ ਕਿਉਂ ਨਹੀਂ ਕਰ ਸਕਿਆ ਜਾਂ ਤੂੰ ਇਹ ਮੇਰੇ ਨਾਲ ਕਿਉਂ ਨਹੀਂ ਕੀਤਾ। ਥੁੱਕਦਾ ਉਹੀ ਹੈ ਜਿਹੜਾ ਅੰਦਰੋਂ ਭਰਿਆ ਹੁੰਦਾ, ਕਿਸੇ ਨੇ ਉਸ ਨੂੰ ਚੁੰਮਿਆ ਜੋ ਨਹੀਂ ਹੁੰਦਾ। ਚੁੰਮਣ ਉਸ ਦੇ ਹੋਠਾਂ ਤੇ ਪਏ ਪਏ ਸੁੱਕ ਕੇ ਥੁੱਕ ਬਣ ਜਾਂਦੇ ਨੇ। ਜਿਸ ਦੇ ਹੱਥ ਵਿੱਚ ਪੱਥਰ ਨੇ ਨਾ, ਸਮਝ ਲੈਣਾ ਉਹ ਫੁੱਲਾਂ ਨੂੰ ਤਰਸਿਆ ਹੋਇਆ। ਫੁੱਲਾਂ ਦੇ ਸੁਪਨੇ ਉਸ ਦੇ ਸੀਨੇ ਵਿੱਚ ਪਏ ਪਏ ਮੁਰਝਾ ਗਏ ਨੇ ਤੇ ਸੁੱਕ ਸੜ ਕੇ ਹੱਥਾਂ ਦੇ ਪੱਥਰ ਬਣ ਗਏ ਨੇ। ਜਾਂ ਪੱਥਰ ਉਹ ਮਾਰਦੇ ਨੇ ਜੋ ਬਹੁਤ ਜ਼ਿਆਦਾ ਪਾਪ ਕਰ ਚੁੱਕੇ ਹੁੰਦੇ ਨੇ ਤੇ ਡਰਦੇ ਹੁੰਦੇ ਨੇ ਕਿ ਕਿਤੇ ਕੋਈ ਉਹਨਾਂ ਦੇ ਪਾਪ ਨਾ ਸਮਝ ਲਵੇ, ਕਿਤੇ ਉਹਨਾਂ ਦੇ ਕੋਈ ਪਾਪ ਗਿਣ ਨਾ ਲਵੇ। ਉਹ ਨਹੀਂ ਚਾਹੁੰਦੇ ਹੁੰਦੇ ਕਿਸੇ ਕਿਸੇ ਦਾ ਧਿਆਨ ਉਹਨਾਂ ਦੇ ਪਾਪਾਂ ਵੱਲ ਜਾਵੇ। ਆਪਣੇ ਪਾਪਾਂ ਵੱਲੋਂ ਲੋਕਾਂ ਦਾ ਧਿਆਨ ਹਟਾਉਣ ਦਾ ਸਭ ਤੋਂ ਸੌਖਾ ਢੰਗ ਹੀ ਇਹੀ ਹੈ ਕਿ ਦੂਜਿਆਂ ਦੇ ਪਾਪਾਂ ਦਾ ਰੌਲਾ ਪਾਓ। ਹਮੇਸ਼ਾ ਸਮਾਜ ਅਤੇ ਸੱਭਿਆਚਾਰ ਦੀ ਦੁਹਾਈ ਦਿੰਦੇ ਫਿਰੋ, ਕੋਠੇ ਤੇ ਚੜ੍ਹ ਕੇ ਪਾਪ ਆਇਆ ਪਾਪ ਆਇਆ ਚੀਖਦੇ ਰਹੋ। ਤੇ ਜਦੋਂ ਲੋਕ ਉਧਰ ਝਾਕਣ ਲੱਗ ਪੈਣ ਜਿੱਧਰ ਤੁਸੀਂ ਇਸ਼ਾਰਾ ਕਰ ਰਹੇ ਹੋ, ਤਾਂ ਸਮਝੋ ਮੌਕਾ ਹੈ। ਹੁਣ ਇੱਕ ਪੱਥਰ ਚੁੱਕੋ ਤੇ ਵਗਾਹ ਮਾਰੋ ਕਿਸੇ ਅਜਿਹੇ ਸ਼ਖਸ ਵੱਲ ਜੋ ਤੁਹਾਨੂੰ ਪਸੰਦ ਨਹੀਂ ਜਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੈ ਪਰ ਤੁਸੀਂ ਉਸ ਨੂੰ ਪਸੰਦ ਨਹੀਂ। ਹੋਰ ਵੀ ਚੰਗਾ ਕਿ ਉਸ ਨੂੰ ਪੱਥਰ ਮਾਰਨ ਤੋਂ ਪਹਿਲਾਂ ਉਸ ਪੱਥਰ ਉੱਤੇ ਕਿਸੇ ਦੇਵੀ ਦੇਵਤੇ ਜਾਂ ਪੀਰ ਪੈਗੰਬਰ ਦਾ ਨਾਮ ਲਿਖ ਲਓ, ਕਿਸੇ ਧਰਮ ਦਾ ਚਿੰਨ੍ਹ ਛਾਪ ਦਿਓ। ਬਸ ਤੁਹਾਡਾ ਪੱਥਰ ਤੇ ਪੱਥਰ ਮਾਰਨ ਦਾ ਮਕਸਦ ਦੋਹੇ ਧਾਰਮਿਕ ਤੇ ਮਹਾਨ ਹੋ ਜਾਣਗੇ। ਜੇ ਬਕਾਇਦਾ ਕਾਨੂੰਨੀ ਤੌਰ ਤੇ ਪੱਥਰ ਮਾਰਨਾ ਚਾਹੁੰਦੇ ਹੋ ਨਾ, ਤਾਂ ਉਸ ਦਾ ਵੀ ਇੱਕ ਤਰੀਕਾ ਹੈ। ਪੱਥਰ ਮਾਰਦਿਆਂ ਦੋ ਚਾਰ ਦੇਸ਼ ਭਗਤੀ ਦੇ ਨਾਅਰੇ ਵੀ ਲਾ ਦਿਓ। ਸਮਝੋ ਹੁਣ ਤੁਹਾਡੇ ਪੱਥਰ ਹੀ ਕਾਨੂੰਨ ਨੇ। ਹੁਣ ਤਾਂ ਸਗੋਂ ਤੁਹਾਨੂੰ ਪੱਥਰ ਮਾਰਨ ਦੇ ਲਈ ਪਦਮ ਸ਼੍ਰੀ ਵੀ ਮਿਲ ਸਕਦਾ ਜਾਂ ਭਾਰਤ ਰਤਨ।
ਕਹਾਣੀ ਆਖਦੀ ਹੈ ਕਿ ਜੀਸਸ ਦੀ ਗੱਲ ਸੁਣ ਕੇ ਭੀੜ ਫੌਰਨ ਪਿੱਛੇ ਹਟ ਗਈ। ਜ਼ਰੂਰ ਹਟ ਗਈ ਹੋਵੇਗੀ, ਭਲੇ ਜ਼ਮਾਨੇ ਦੀ ਭੀੜ ਸੀ, ਵਰਨਾ ਅੱਜ ਕੱਲ੍ਹ ਪਿੱਛੇ ਹਟਣਾ ਭੀੜ ਦਾ ਦਰਸ਼ਨ ਨਹੀਂ ਹੈ। ਕਿਸੇ ਪਰਾਏ ਮਰਦ ਨਾਲ ਕਿਸੇ ਸਬੰਧ ਜਾਂ ਰਿਸ਼ਤੇ ਵਿੱਚ ਫੜੀ ਗਈ ਔਰਤ, ਉਸ ਦੇ ਚਿਹਰੇ ਵੱਲ ਵੇਖਣਾ, ਉਸ ਦੇ ਪਿੰਡੇ ਨੂੰ ਘੂਰਨਾ, ਇਹ ਤਾਂ ਭੀੜ ਦੇ ਲਈ ਇੱਕ ਸਾਧਨਾ। ਉਸ ਨੂੰ ਗਾਲ ਕੱਢਣੀ ਸਮਝੋ ਇੱਕ ਮੰਤਰ ਉਚਾਰਨ ਵਰਗਾ ਕੰਮ ਹੈ। ਉਸ ਲਈ ਇੱਕ ਵਿਸ਼ੇਸ਼ਣ ਚਾਲੂ ਦਾ ਵਰਤੋਂ ਤੇ ਸਮਝੋ ਜਿਵੇਂ ਤੁਹਾਨੂੰ ਨਿਰਵਾਣ ਹਾਸਲ ਹੋ ਗਿਆ। ਹੁਣ ਉਸ ਨੂੰ ਸਦਾ ਅਵੇਲੇਬਲ ਸਮਝਣਾ ਇਹ ਪੁੰਨ ਦਾ ਕੰਮ ਹੈ। ਉਸ ਨੂੰ ਥੱਪੜ ਮਾਰ ਕੇ ਤੁਹਾਡੇ ਪਾਪ ਧੋਤੇ ਜਾਂਦੇ ਨੇ, ਚੁਰਾਸੀ ਕੱਟੀ ਜਾਂਦੀ ਹੈ, ਮੋਕਸ਼ ਪ੍ਰਾਪਤ ਹੋ ਜਾਂਦਾ ਹੈ। ਭਲਾ ਕੌਣ ਇਹੋ ਜਿਹੀ ਮੁਕਤੀ ਯਾਤਰਾ ਨੂੰ ਛੱਡ ਕੇ ਇੱਕ ਫਕੀਰ ਦੀ ਗੱਲ ਸੁਣੇਗਾ? ਕੋਈ ਨਹੀਂ ਸੁਣੇਗਾ, ਕਹਿੰਦਾ ਰਹਿ ਜਾਏਗਾ ਵਿਚਾਰਾ ਫਕੀਰ। ਅੱਵਲ ਤਾਂ ਅੱਜ ਕੱਲ੍ਹ ਕਿਸੇ ਔਰਤ ਨੂੰ ਬਚਾਉਣ ਲਈ ਕੋਈ ਫਕੀਰ ਆਏਗਾ ਹੀ ਨਹੀਂ। ਜਦੋਂ ਕਿਤੇ ਇਹ ਘਟਨਾ ਵਾਪਰ ਰਹੀ ਹੋਏਗੀ, ਉਹ ਘਟਨਾ ਸਥਲ ਤੋਂ ਬਹੁਤ ਦੂਰ ਕਿਸੇ ਚੈਨਲ ਦੇ ਏਸੀ ਸਟੂਡੀਓ ਵਿੱਚ ਬੈਠਾ ਇਸ ਘਟਨਾ ਉੱਤੇ ਲਾਈਵ ਡਿਬੇਟ ਕਰ ਰਿਹਾ ਹੋਵੇਗਾ। ਸ਼ਾਇਦ ਉਹ ਔਰਤ ਦੇ ਹੱਕ ਵਿੱਚ ਬੋਲੇ, ਔਰਤ ਦੇ ਹੱਕ ਬਾਰੇ ਵੱਡੀਆਂ ਵੱਡੀਆਂ ਗੱਲਾਂ ਕਰੇ, ਪਰ ਭੀੜ ਦੇ ਡਰ ਤੋਂ ਉਹ ਹਰਗਿਜ਼ ਮੌਕੇ ਤੇ ਨਹੀਂ ਜਾਏਗਾ। ਹਾਂ, ਸ਼ਾਇਦ ਉਹ ਬਾਅਦ ਵਿੱਚ ਟਵਿੱਟਰ ਤੇ ਟਵੀਟ ਕਰਕੇ ਇਸ ਘਟਨਾ ਦੀ ਨਿੰਦਾ ਕਰ ਦੇ, ਸ਼ਾਇਦ ਇਹ ਵੀ ਨਾ ਕਰੇ। ਭੀੜ ਦਾ ਇੱਕ ਮਤਲਬ ਬਹੁ ਗਿਣਤੀ ਵੀ ਹੁੰਦਾ, ਤੇ ਬਹੁ ਗਿਣਤੀ ਜੋ ਕਰਦੀ ਹੈ ਅੱਜ ਕੱਲ੍ਹ ਉਹੀ ਠੀਕ ਸਮਝਿਆ ਜਾਂਦਾ। ਚਲੋ ਛੱਡੋ, ਹੁਣ ਇਸ ਤੋਂ ਪਹਿਲਾਂ ਕਿ ਗੱਲ ਸਿਆਸਤ ਵੱਲ ਮੁੜ ਜਾਏ, ਤੁਸੀਂ ਇਹ ਦੱਸੋ ਕਿ ਜਦੋਂ ਕੋਈ ਔਰਤ ਰੰਗੇ ਹੱਥੀਂ ਫੜੀ ਜਾਂਦੀ ਹੈ, ਕੀ ਤੁਸੀਂ ਵੀ ਉਸ ਦੇ ਪੱਥਰ ਮਾਰਦੇ ਹੋ?